ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਰ ਜੀ, ਅੱਜ ਪਿੰਡ ਮਨਸੂਰਵਾਲ ਕਲਾਂ ਵਿਖੇ ਆਪਾਂ ਤੁਹਾਨੂੰ ਸੱਤ ਡੰਗਰਾਂ ਦੀ ਡਿਟੇਲ ਦੇਵਾਂਗੇ। ਮੇਰਾ ਨਾਮ ਲਖਵੀਰ ਸਿੰਘ ਹੈ, ਡੈਡੀ ਦਾ ਨਾਮ ਅਜਮੇਰ ਸਿੰਘ ਹੈ। ਨੰਬਰ ਮੇਰਾ ਚੁਰਾਨਵੇਂ ਛੇ ਤਰਵੰਜਾ ਵੀਹ ਪੰਜ ਸੌ ਤੇਤੀ। ਹਾਂਜੀ ਵੀਰ ਜੀ, ਆ ਪਹਿਲੀ ਮੱਝ ਆ, ਸੂਈ ਹੈ ਜੀ ਰਾਤ ਦੀ, ਮਗਰ ਕੱਟੀ ਹੈ ਇਹਦੇ। ਥਣ ਚੱਡਾ ਤੁਸੀਂ ਦੇਖੋ, ਪੂਰੀ ਕੁਆਲਿਟੀ। ਰਾਤ ਦੀ ਸੂਈ ਵੀ ਆ, ਚੋਣ ਇੱਕ ਨੰਬਰ ਆ। ਆ ਕੱਟੀ ਆ ਜੀ। ਦੂਸਰੀ ਮੱਝ ਹੈ ਵੀਰ ਜੀ ਆਹ ਆਪਣੇ ਕੋਲੇ, ਇਹ ਸੱਤਾਂ ਮਹੀਨਿਆਂ ਦੀ ਗੱਭਣ ਆ ਜੀ, ਇੱਕ ਟਾਈਮ ਮਿਲਦੀ ਆ, ਤਿੰਨ ਕਿਲੋ ਦੁੱਧ ਆ, ਅੱਠਵਾਂ ਮਹੀਨਾ ਲੱਗਾ। ਇਹਦੇ ਮਗਰ ਵੀ ਵੀਰ ਜੀ ਆ ਕੱਟਾ, ਠੀਕ ਹੈ ਜੀ। ਤੀਸਰੀ ਮੱਝ ਆਹ ਜੀ, ਇਹ ਵੀ ਸੂਈ ਆ, ਇਹਦਾ ਬੱਚਾ ਕੱਟਾ ਮਗਰ ਆ, ਛੇ ਤੋਂ ਸੱਤ ਕਿਲੋ ਦੁੱਧ ਇਹਦੇ ਥੱਲੇ। ਇੱਕ ਆ ਵਹਿੜ ਆਪਣੇ ਕੋਲੇ ਵੀਰ ਜੀ, ਇਹ ਹੈਗੀ ਆ ਵੀਰ ਜੀ, ਹੁਣ ਇਸ ਟਾਈਮ ਫਲ ਸੁੱਟਿਆ ਵਹਿੜ ਨੇ, ਸੱਤਾਂ ਮਹੀਨਿਆਂ ਦਾ, ਅੱਠ ਕਿਲੋ ਦੁੱਧ ਆ, ਠੰਡੀ ਸੀਲ ਆ, ਖੀਰੀ ਆ ਦੰਦੋਂ। ਥਣ ਚੱਡਾ ਤੁਸੀਂ ਦੇਖ ਲਓ, ਠੰਡੀ ਸੀਲ ਪੂਰੀ ਆ। ਇੱਕ ਵੀਰ ਜੀ ਆਹ ਝੋਟੀ ਆਪਣੇ ਕੋਲੇ ਪਹਿਲਣ, ਇਹ ਵੀ ਸੂਈ ਆ ਪਰਸੋਂ ਦੀ। ਫੇਸ ਕੁਆਲਿਟੀ ਬਹੁਤ ਵਧੀਆ। ਥਣ ਚੱਡਾ ਤੁਸੀਂ ਦੇਖੋ ਇਹਦਾ ਵੀ। ਮੁੱਲ ਆਪਾਂ ਵੀਰ ਜੀ ਫੋਨ ਤੇ ਕਰਾਂਗੇ ਸਾਰਿਆਂ ਦੇ, ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਗੱਲ। ਹਾਂਜੀ ਵੀਰ ਜੀ, ਆਹ ਛੇਵੀਂ ਮੱਝ ਆ ਗਈ ਆਪਣੇ ਕੋਲੇ, ਇਹ ਜੋੜਾ ਮੱਝਾਂ ਦਾ ਸੱਤਵੀਂ, ਇਹ ਵੀ ਸੂਣ ਵਾਲੀਆਂ ਨੇ। ਇਹ ਤੀਜੇ ਸੂਏ ਸੂਣਾ ਵੀਰ ਜੀ ਇਸ ਮੱਝ ਨੇ ਵੀ। ਦਸ ਕਿਲੋ ਦਾ ਦੱਸਿਆ ਇਸ ਸੂਏ ਇਸ ਮੱਝ ਦੇ ਵੀਰ ਜੀ, ਦੂਜੇ ਸੂਏ। ਥਣ ਚੱਡਾ ਤੁਸੀਂ ਦੇਖ ਲਓ, ਫੇਸ ਕੁਆਲਿਟੀ ਪੂਰੀ ਵਧੀਆ, ਸਿੰਗ ਨਿੱਕਾ, ਠੰਡੀ ਸੀਲ ਆ ਪੂਰੀ। ਭਾਰ ਭੂਰ ਦੀ ਵੀਰ ਜੀ ਫੁੱਲ ਗਰੰਟੀ ਆਪਣੇ ਮੱਝਾਂ ਦੀ, ਪੂਰੀ ਗਰੰਟੀ ਆ। ਬਾਕੀ ਥਣ ਪਾਸ ਚੈੱਕ ਤੁਸੀਂ ਆਪ ਕਰਕੇ ਲੈ ਜਾਣੀਆਂ। ਆਹ ਸੱਤਵੀਂ ਮੱਝ ਆ ਵੀਰ ਜੀ, ਤੀਜੇ ਸੂਏ ਸੂਣ ਵਾਲੀ ਇਹ ਵੀ, ਬਸ ਇੱਕ ਇੱਕ ਦੋ ਦੋ ਦਿਨ ਲੈਣਗੀਆਂ ਸੂਣ ਨੂੰ। ਥਣ ਚੱਡਾ ਤੁਸੀਂ ਦੇਖ ਹੀ ਲਓ, ਓਕੇ ਆ ਜਮਾ। ਇਹਦੇ ਥੱਲੇ ਬਾਈ ਜੀ ਬਾਰਾਂ ਕਿਲੋ ਦੁੱਧ ਉਹਨਾਂ ਨੇ ਚੋਇਆ ਦੱਸਿਆ। ਬਾਕੀ ਗੱਲਬਾਤ ਜ਼ਰੂਰ ਆਪਾਂ ਫੋਨ ਤੇ ਸਾਂਝੀ ਕਰਾਂਗੇ। ਰੇਟ ਵੀਰੋ ਜਾਇਜ਼ ਆ ਸਾਰੀਆਂ ਮੱਝਾਂ ਦੇ, ਜਿਹੜੀ ਜਿਹੜੀ ਪੁੱਛੋਗੇ ਆਪਾਂ ਉਹਦਾ ਰੇਟ ਦੱਸ ਦਿਆਂਗੇ। ਧੰਨਵਾਦ ਵੀਰ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ ਜੀ।